ਆਪਾਂ ਚਾਰ ਦਾ ਵੀ ਖੜਾ ਛੱਡ।
ਹਾਂ।
ਆਪਾਂ ਚਟਣੀ ਪਾਵਾਂਗੇ ਨੂੰ ਮੈਂ ਸਾਨੂੰ ਚਟਣੀ।
ਚਟਨੀ ਪਾਏਗਾ।
ਚਟਣੀ।
ਚਾਰ ਦਾ ਸਵਾਦ ਲੈ ਲਿਆ ਬਸ, ਮੇਰੇ ਨਾਲ ਗੱਲਾਂ ਕਰਦੇ ਆ ਮੈਂ ਸਾਂ ਡੇਲੀ।
ਤੇਰੇ ਨਾਲ? ਮੈਂ ਤਾਂ ਗੱਲ ਹੀ ਤੇਰੀ ਨਵੀਂ ਸੁਣੀ, ਮੈਂ ਤੇਰੇ ਨਾਲ ਗੱਲਾਂ ਕਰਦੀਆਂ।
ਹੋਰ?
ਹੋਰ ਫਿਰ ਕੀ ਕਹਿੰਦੀਆਂ ਮੈਸਾਂ? ਸਾਡੇ ਬੂਰੀ ਮੈਸ ਹੈ, ਜਦੋਂ ਮਾੜੀ ਗਰਮੀ ਹੋ ਜਾਂਦੀ ਹੈ, ਐਂ ਕਰਦੀ ਹੈ, ਐਂ ਕਰ।
ਭੌਂਕਦੀ ਆ ਨਾ।
ਓ ਚੱਲ ਗਊ ਦੇ ਜਾਇਆ, ਵਾਹ ਉਹ ਭਗਤਾ ਤੇਰੇ ਬਚਾ ਤੇ ਮਾਂ ਦਾ ਪੁੱਤਾ।
ਰੋਕ ਲਾ, ਰੋਕ ਲਾ।
ਇਹ ਬਲਦ ਨੇ ਤੇ ਨਾ ਬਚਾ ਤੇ।
ਰੋਕ ਲੈ। ਏ ਓ ਚਾਚਾ।
ਹਾਂ।
ਓ ਹੁਣ ਤਾਂ ਬਲਦ ਰੇੜੀ ਦਾ ਖੜਾ ਛੱਡ ਦੇ, ਹੁਣ ਤਾਂ ਮਾਡਲ ਜ਼ਮਾਨਾ ਆ ਗਿਆ, ਮੋਟਰਸਾਈਕਲ ਰੇੜੀ ਲੈ ਲਾ, ਵਧੀਆ ਰਹੇਗਾ।
ਉਹ ਮੋਟਰਸਾਈਕਲ ਵਾਲੀ ਰੇੜੀ ਲੈ ਲਾ।
ਹੋਰ?
ਸੱਟ ਮਰਵਾ ਦੂ ਕਿਤੇ।
ਇਹ ਕਿਉਂ ਚੰਮ ਪੱਟਿਆ ਵਿਚਾਰੇ ਦਾ ਤੇ?
ਇਹਦਾ 10 ਧਰ ਲਾ ਗੱਟੇ ਰੇਹ ਦੇ ਜੂਰ ਕੇ ਦੇ।
ਧਰ ਲਾ ਗੱਟੇ।
ਚਾਹੇ ਗੋਹੇ ਦਾ ਭਰ ਕੇ ਹੱਕ ਦੇ ਜਿੱਧਰ ਨੂੰ ਮਰਜੀ।
ਇਹ ਲੱਤ ਕਰ ਲੱਤ, ਚੱਲ।
ਮੜੀ ਜੀ ਗੌਰ ਨਾਲ ਰੇੜਾ ਲਾ।
ਲਾਦਾ ਲਾਦਾ, ਬਸ ਲਾਉਣਾ ਕੀ ਹੈ, ਗੌਰ ਨਾਲ ਲਾਦਾ ਲੈ।
ਇਹਨੂੰ ਤਾਂ ਬਚਾ ਤੇ ਬਈ।
ਆ ਜਾ ਫਿਰ।
ਐਂ ਕਰ।
ਹਾਂ।
ਚਾਰ ਪੱਟ ਰੇੜਾ ਉਹ ਲਾ, ਪੱਲੀ ਲਾ ਕੇ ਲਿਆ ਪੱਲੀ।
ਪੱਲੀ ਤਾਂ ਹੈਗੀ ਆ, ਟੋਕਰਾ ਦਾ ਉਹ ਪਿਆ ਉੱਥੇ।
ਚੱਲ ਆ ਜਾ।
ਆ ਜਾ।
ਪੱਟ ਕੇ ਚਾਰ।
ਚਾਰ ਪੱਟ ਸਕਦੇ ਆ ਜਾ।
ਪੱਟ ਲਾ ਛੇਤੀ ਦਿਨੇ ਘੋੜਿਆ, ਚੱਲਾਂਗੇ, ਝਾੜ ਦਾ ਟਾਈਮ ਹੈ।
ਉਹ ਮੈਂ ਨੀ ਚਾਚਾ ਪੱਟਦਾ ਤਾਂ ਮੁਸਕ ਮਾਰਦੀ ਆ ਸਾਰੇ ਚੋਂ ਯਾਰ।
ਕਾਹ ਮੁਸਕ ਮਾਰਦੀ ਐ?
ਅਚਾਰ ਚੋਂ।
ਉਹ ਕਿੱਥੋਂ ਮੁਸਕ ਮਾਰਦੀ ਐ?
ਹਾਂ।
ਪਸ਼ੂ ਤਾਂ ਮੌਜ ਨਾਲ ਖਾਂਦੇ ਆ, ਤੈਨੂੰ ਮੁਸਕ ਚੜਦੀ ਐ।
ਉਹ ਪਸ਼ੂ ਵਿਚਾਰੇ ਬੋਲਦੇ ਨੀ ਤਾਂ ਖਾਈ ਜਾਂਦੇ ਨੇ, ਜੇ ਬੋਲਦੇ ਹੋਣ ਤਾਂ ਕਾਹਨੂੰ ਵਿਚਾਰੇ ਖਾਣ।
ਵੱਡਾ ਚੂਲੜੀਆ ਸਰਦਾਰ ਆ ਗਿਆ, ਤੂੰ ਪੱਟ ਲਾ ਯਾਰ।
ਨਾਲੇ ਮੇਰੀ ਗੱਲ ਸੁਣ।
ਹਾਂ।
ਜੇ ਖਰਾਬ ਹੋਈ ਚੀਜ਼ ਤੂੰ ਖਾ ਲੇਗਾ?
ਉਹ ਮੈਂ ਤਾਂ ਨਹੀਂ ਖਾ ਸਕਦਾ।
ਖਾ ਲੇਗਾ ਤੂੰ ਖਰਾਬ ਹੋਈ? ਹਾਂ।
ਆਪਾਂ ਪਸ਼ੂਆਂ ਨਾਲ ਮਿਲ ਗਏ।
ਪਸ਼ੂਆਂ ਨਾਲ ਮਿਲ, ਫਿਰ ਉਹਨਾਂ ਨੂੰ ਪਾਉਣਾ ਵਿਚਾਰੇ ਨੂੰ ਖਰਾਬ ਏ।
ਉਹ ਪਾ ਲੈਣ ਦੇ, ਕੁਛ ਨਹੀਂ ਹੁੰਦਾ ਯਾਰ, ਤੈਨੂੰ ਦੱਸ ਕੀ ਕੀ ਹੁੰਦਾ ਹੈਗਾ।
ਦੁੱਧ ਚੋਂ ਮੁਸਕ ਮਾਰਦੀ ਐ।
ਤੂੰ ਮੇਰੀ ਗੱਲ ਸੁਣ ਹੋਰ, ਗੱਲ ਸੁਣ ਹੋਰ ਮੇਰੀ ਇੱਕ।
ਹਾਂ।
ਤੂੰ ਦੇਖਿਆ ਮੇਰੇ ਪਸ਼ੂ ਮੱਲੇ ਵੇ?
ਉਹ ਪਸ਼ੂਆਂ ਨੂੰ ਕੀ ਮੱਲੇਗਾ, ਦੇਖੇਗਾ ਬਿੱਗ ਸਿਰ ਤਾਂ ਹੁੰਦੀ ਐ ਕੋਈ।
ਉਹ ਬਿੱਗ ਸਿਰ ਤਾਂ ਮੰਨੋ ਦੇ ਜਾਵੇ, ਖਸਮਾਂ ਨੂੰ ਖਾਵੇ, ਕਿਰਾ ਖੜੇ ਖੁਣਨੀ ਤੇ ਐ ਲੱਗਦਾ ਘਰ ਦਾ ਸ਼ਿੰਗਾਰ ਯਾਰ।
ਘਰ ਦਾ ਸ਼ਿੰਗਾਰ ਲਾਦੇ ਆ ਬੇੜਾ ਪਾਈ ਨਾ ਵਿਚਾਰਿਆਂ ਨੂੰ।
ਹਾਂ। ਦੁੱਧ ਤੇ ਸੱਤ ਮਲਾਈਆਂ ਆਉਂਦੀਆਂ।
ਉਹ ਸੱਤ ਮਲਾਈ ਤਾਂ ਆਉਂਦੇ ਵੇ, ਮੁਸਕ ਵੀ ਮਾਰਦਾ ਚੋਂ।
ਕਾਜੋ?
ਦੁੱਧ ਚੋਂ।
ਤੈਨੂੰ ਤਾਂ ਗੋਹੇ ਚੋਂ ਵੀ ਮੁਸਕ ਮਾਰਦਾ ਹੋਊਗਾ।
ਗੋਹੇ ਚੋਂ ਦੁੱਧ ਚੋਂ ਮਾਰਦਾ, ਫਿਰ ਗੋਹੇ ਚੋਂ ਵੀ ਮਾਰਦੀ ਐ।
ਉਹ ਤੈਨੂੰ ਤਾਂ ਮੁਸਕ ਆਉਣਾ ਹੀ ਸੀ।
ਉਹ ਪੱਟ ਲਿਆ ਕਰ।
ਸਾਨੂੰ ਪਤਾ ਤੇਰਾ ਸਰਦਾ ਓਏ, ਤੇਰੀਆਂ ਕੈ ਬੰਨੀਆਂ ਬੂਰੀਆਂ ਓਏ।
ਮੇਰੀ ਤਾਂ ਪੂਰੀਆਂ ਕਿਹੜੀਆਂ ਬੰਨਿਆ ਤੇ?
ਆ ਤੇਰਾ ਸਰਦਾ ਨਾ, ਸਰਦਾ।
ਸਰਦਾ ਹਾਂ।
ਹਾਂ ਸਰਦਾ।
ਦੁੱਧ ਸੋਡੇ ਲੈ ਜਾਂਦੇ ਅਸੀਂ।
ਹਾਂ ਤਾਂ ਹਜੇ ਮੁਸਕ ਮਾਰਦਾ।
ਹਾਂ।
ਹਾਂ, ਸ਼ਰਮ ਨਹੀਂ ਹਯਾ ਨਹੀਂ ਤੈਨੂੰ।
ਮੈਂ ਨਹੀਂ ਉਹ ਪੱਟਦਾ, ਪੱਟ ਲਿਆ ਕਰ ਯਾਰ ਇਹ।
ਉਹ ਪੱਟ ਲਾ ਯਾਰ।
ਉਹ ਮੈਂ ਨਹੀਂ ਪੱਟਦਾ ਯਾਰ, ਮੁਸਕ ਮਾਰਦੇ, ਮੈਂ ਨਹੀਂ ਪੱਟਦਾ।
ਉਹ ਪੱਟ ਲਾ, ਐ ਕਿਉਂ ਕਰਦਾ?
ਨਹੀਂ ਪੱਟਦਾ। ਆਇਆ ਕਰੋ।
ਇਹ ਮੀਂਹ ਦਾ ਟਾਈਮ ਆ, ਪੱਟ ਲਾ।
ਓਏ ਹੁਣ ਪੱਟਣਾ ਪਊਗਾ, ਕੀ ਕਰਾਂ ਮੈਂ?
ਇੱਕ ਤਾਂ ਰੋਜ਼ ਇਹ ਖਸਮ ਨਹੀਂ ਲੋਟ ਆਉਂਦਾ।
ਨਹੀਂ ਆਉਂਦਾ।
ਤੂੰ ਐਂ ਕਰ, ਮੈਨੂੰ ਫੜਾ, ਮੈਂ ਪੱਟਦਾ।
ਉਹ ਤੂੰ ਹੀ ਯਾਰ, ਜਾ ਪੱਟ।
ਕੰਮ ਵੀ ਨਹੀਂ ਕੋਈ। ਹੈਂ?
ਟੋਕਰਾ ਕਿੱਥੇ ਆ?
ਹੁਣ ਟੋਕਰਾ ਕਿੱਥੇ ਆ?
ਚੱਲ ਮੈਂ ਲਿਆਉਣਾ ਟੋਕਰਾ।
ਹਾਂ।
ਐਵੇਂ ਮੱਥਾ ਮਾਰਿਆ ਜਾਂਦਾ, ਖਰਾਬ ਚਾਰ ਪਾਈ ਜਾਂਦਾ ਵਿਚਾਰੇ ਨੂੰ ਵੀ ਸਿਰ ਤੱਕ ਖਰਾਬ।
ਓਏ ਆ ਜਾ ਘੋੜਾ, ਪੜ ਪੜ ਢੇਰ ਲਾ ਤੇ ਕਿੱਧਰ ਫਸ ਗਿਆ?
ਓਏ ਆ ਗਿਆ, ਆ ਗਿਆ।
ਕੋਈ ਟੋਕਰਾ ਸੱਟ ਵੀ ਲੈ।
ਛੱਟ ਲਾਂਗੇ ਟੋਕਰਾ ਵੀ।
ਕਿੱਧਰ ਖੜ ਜਾਨਾ ਜਾ ਕੇ?
ਉਹ ਮੈਂ ਤਾਂ ਉਧਰ ਗਿਆ ਸੀਗਾ। ਮੇਰੀ ਗੱਲ ਸੁਣ ਚਾਚਾ ਓਏ।
ਹਾਂ ਸੁਣਾ।
ਓਏ ਕਿਉਂ ਤੂੰ ਜ਼ਹਿਰ ਪਾਈ ਨਾ? ਮੇਰੀ ਗੱਲ ਸੁਣ, ਏਕਤੀ ਵਾਰ ਆਪਾਂ ਇਹ ਬੀਜਦੇ ਨਹੀਂ ਅਚਾਰ।
ਕਿਉਂ?
ਨਾ, ਮੱਕੀ ਬੀਜਦੇ ਨਹੀਂ ਆਪਾਂ।
ਕੀ ਹੋ ਗਿਆ?
ਇਹ ਤਾਂ ਕਾਹਨੂੰ ਯਾਰ, ਮੈਸਾਂ ਖਰਾਬ ਹੋ ਜਾਂਦੀਆਂ ਯਾਰ।
ਫਿਰ ਇਹਦੀ ਥਾਂ ਤੇ ਬੀਜੇਗਾ ਕੀ, ਉਹ ਸਮਝਾ ਮੈਨੂੰ।
ਆਪਾਂ ਬੀਜਾਂਗੇ ਚਰੀ।
ਚਰੀ।
ਠੀਕ ਹੈ, ਨਾਲੇ ਬਰਸੀਨ।
ਅੱਛਾ।
ਰੱਜ ਕੇ ਖਾਣਗੇ।
ਹਾਂ।
ਵਧੀਆ।
ਨਾ ਤੈਨੂੰ ਗੱਲ ਸੁਣ।
ਹਾਂ।
ਮੈਸਾਂ ਪੂਰੀਆਂ ਸਮਾਰ ਕੇ ਖਾਂਦੀਆਂ।
ਹਾਂ, ਖਾਂਦੀਆਂ।
ਮੇਰੀਆਂ ਝੋਟੀਆਂ ਦੇਖੀਆਂ ਕਿਵੇਂ ਮੱਲੀਆਂ ਮੈਂ ਨਾਲੇ ਮੈਸਾਂ। ਗੱਲ ਸੁਣ ਤੂੰ ਮੇਰੀ। ਤੇ ਤੂੰ ਕਹਿੰਦਾ ਇਹਨੂੰ ਪਾਉਣਾ ਨਹੀਂ ਯਾਰ, ਤੇਰੇ ਢਿੱਡ ਦੁਖਦਾ? ਮੌਜ ਨਾਲ ਲੈ ਜਾਂਦੇ ਆ।
ਉਹ ਚਾਚਾ ਮੇਰੇ ਨਾਲ ਗੱਲਾਂ ਕਰਦੀਆਂ ਮੈਸਾਂ ਡੇਲੀ।
ਤੇਰੇ ਨਾਲ?
ਹਾਂ।
ਕੀ ਕਹਿੰਦੀਆਂ ਫਿਰ ਤੈਨੂੰ?
ਕਹਿੰਦੇ ਆ ਇਹ ਕਿਉਂ ਪਾਈ ਨਾ, ਕਹਿੰਦਾ ਤੇਰਾ ਮਾਲਕ ਤਾਂ ਹੈਗਾ ਜ਼ਹਿਰ ਦਾ ਹੈਗਾ।
ਅੱਛਾ।
ਕਹਿੰਦਾ ਸਾਨੂੰ ਤੂੰ ਪਾ ਪਾ ਕੇ ਬਿਮਾਰ ਕਰੀ ਨਾ, ਕਹਿੰਦਾ ਤੇਰੇ ਸਿਰ ਲੱਗੂ ਸਾਰਾ ਕੁਝ ਇਹ।
ਤੈਨੂੰ ਮੈਸਾਂ ਤੇਰੇ ਨਾਲ ਗੱਲਾਂ ਕਰਦੀਆਂ?
ਗੱਲਾਂ ਕਰਦੀਆਂ ਨੇ ਤੂੰ ਗੱਲਾਂ ਕਰਦੀਆਂ ਕਰਦਾ।
ਉਹ ਨਵੀਂ ਗੱਲ ਹੀ। ਮੈਂ ਤਾਂ ਗੱਲ ਹੀ ਤੇਰੀ ਨਵੀਂ ਸੁਣੀ ਆ, ਮੈਸਾਂ ਤੇਰੇ ਨਾਲ ਗੱਲਾਂ ਕਰਦੀਆਂ।
ਹੋਰ।
ਹੋਰ ਫਿਰ ਕੀ ਕਹਿੰਦੀਆਂ ਮੈਸਾਂ?
ਕਹਿਣਾ ਕੀ ਆ, ਬਸ ਮਗਰ ਲੱਗਿਆ ਫਿਰਦਾ, ਕਹਿੰਦਾ ਉਹਦੇ ਆਪਦੇ ਵੀ ਅਚਾਰ ਬੇਕਾਰ ਪਾਈ ਨਾਗਾ ਸਰਿਆ ਹੋਇਆ।
ਇਹ ਤਾਂ ਗੱਲ ਮੈਨੂੰ ਤੇਰੀ ਵਧੀਆ ਲੱਗੀ ਯਾਰ।
ਹਾਂ।
ਮੈਸਾਂ ਤਾਂ ਸਾਡੀਆਂ ਤਿੰਨ ਨਾ ਬਿੱਗ ਸਿਰ ਨਹੀਂ ਹੋਈਆਂ।
ਹੋਈਆਂ ਨੇ ਨਾ।
ਹੋਈਆਂ ਨੀ।
ਇਹ ਕਮਾਲ ਹੀ ਸਾਰਾ ਅਚਾਰ ਦਾ।
ਕਮਾਲ, ਮੈਨੂੰ ਤਾਂ ਯਾਰ ਪਤਾ ਹੀ ਅੱਜ ਲੱਗਿਆ ਤੇਰੇ ਦੱਸੇ ਤੋਂ ਯਾਰ।
ਹੋਰ।
ਮੱਲੀਆਂ ਵੀਆਂ ਪਤਾ ਕਿੰਨੀਆਂ? ਹਾਥੀ ਵਰਗੀਆਂ, ਹਾਥੀ ਵਰਗੀਆਂ।
ਹਾਥੀ ਵਰਗੇ ਕਿਸੇ ਦੇ ਵਿੱਚ ਕੁਛ ਐ ਨਹੀਂ ਹੁੰਦਾ ਇਹ।
ਉਹ ਵਿੱਚ ਤਾਂ ਕੁਛ ਹੈ ਨਹੀਂ, ਚਰਬੀ ਚੜ ਗਈ।
ਹਾਂ, ਕੱਲੀ ਚਰਬੀ ਨੂੰ ਕੀ ਕਰੇਗਾ? ਦੁੱਧ ਚ ਮੁਸਕ ਮਾਰੀ ਜਾਂਦੀ ਰਹਿੰਦੀ ਹੈ।
ਦੁੱਧ ਚ ਵੀ ਮੁਸਕ ਮਾਰ।
ਗੋਹੇ ਚ ਮੁਸਕ ਮਾਰਦੀ ਹੈ।
ਆਏ ਹਾਏ।
ਕੀ ਕਰੇਗਾ?
ਮੈਂ ਹੋਰ ਕਹਿਣਾ ਫਿਰ ਤੂੰ।
ਹਾਂ।
ਨਾ ਬੀਜ ਗਏ ਹਰਾ, ਨਾ ਬੀਜ ਗਏ ਮੱਕੀ, ਆਪਾਂ ਤਾਂ ਪਸ਼ੂਆਂ ਨੂੰ ਚਟਣੀ ਪਾਵਾਂਗੇ ਓਏ।
ਹਾਂ। ਉਹ ਕਿਹੜੀ ਚਟਨੀ ਚਾਚਾ ਯਾਰ ਤੂੰ?
ਚਟਣੀ ਪਾਵਾਂਗੇ ਨੂੰ ਚਟਣੀ।
ਉਹ ਪਏ ਹੁਣ ਜ਼ਹਿਰ
5 ਕਿੱਲੇ ਬੀਜ ਕੇ ਪਾਲਕ ਦੇ ਚਟਣੀ ਬਣਾ ਬਣਾ ਪਾਵਾਂਗੇ।
ਉਹ ਜ਼ਹਿਰ ਨਾ ਯਾਰ, ਆਪਣੇ ਪਸੰਦ ਨੇ, ਆਪਣੇ ਤਾਂ ਹਰਾ ਪਸੰਦ ਆ, ਠੀਕ ਆ। ਨਾਲੇ ਜਿਹੜੇ ਜਰ ਲੱਗੇ ਖੜੇ ਨਾ ਮਸ਼ੀਨਾਂ ਘਰੇ, ਉਹ ਚੱਲ ਪੈਣਗੀਆਂ। ਗੱਲ ਮੰਨ
ਉਹ ਕੋਤਰੇ ਵਾਲੀਆਂ ਮਸ਼ੀਨਾਂ ਡੀਜ਼ਲ ਮਚਾਵਾਂਗੇ ਰੋਜ਼ ਪੀਟਰ ਇੰਜਣਾ ਤੇ।
ਉਹ ਉਹਨੇ ਫਿਰ
ਕੋਈ ਬਾਂਹ ਆਜੂ ਵਿੱਚ ਕੋਤਰੇ ਵਾਲੀ ਮਸ਼ੀਨ ਦੇ ਰਹਿਣ ਦੇ ਬਾਬਾ ਗੁਰੂ। ਪਹਿਲਾਂ ਤੂੰ ਮੈਨੂੰ ਕਹਿੰਦਾ ਮਾਡਰਨ ਜ਼ਮਾਨਾ ਆ ਗਿਆ, ਹਨਾ?
ਹਾਂ।
ਆਹ ਮਾਡਰਨ ਜ਼ਮਾਨੇ ਨਾਲ ਰਲ ਗਏ ਸੀ ਆਪਾਂ।
ਅੱਛਾ।
ਬਲਦ ਰੇੜਾ ਮੇਰਾ ਬਕਾਈ ਜਾਂਦਾ ਤੂੰ, ਤੇ ਆਹ ਕਹਿੰਦਾ ਕੱਖ ਦੁਬਾਰੇ ਬੀਜ ਹਰਾ।
ਫਿਰ ਹਰਾ ਤਾਂ ਬੀਜਣਾ ਪਊਗਾ ਨਾ ਆਪਾਂ।
ਉਹ ਫੇਰ ਹੁਣ ਮੈਂ ਤਾਂ ਫਸਾ ਲਿਆ ਕਸੂਤਾ, ਫੇਰ ਜ਼ਮਾਨੇ ਤੋਂ ਪਿੱਛੇ ਰਹਿ ਜਾਂਗੇ।
ਕਿੱਥੇ ਰਵਾਂਗੇ ਪਿੱਛੇ ਯਾਰ? ਪਹਿਲਾਂ ਵਾਲਾ ਜ਼ਮਾਨਾ ਦੁਬਾਰੇ ਵਾਪਸ ਆ ਜਾਊਗਾ, ਬੰਦਿਆਂ ਤੈਨੂੰ ਦੇਖ ਕੇ ਹੋਰ ਵੀ ਬੀਜੂ ਅਗਲਾ।
ਗੱਲ ਸੁਣ ਤੂੰ ਮੇਰੀ ਗੱਲ, ਐ ਤਾਂ ਮੇਰੀ ਗੱਲ ਕਈ ਬੰਦਿਆਂ ਨਾਲ ਹੋਈ ਐ।
ਹਾਂ।
ਕਹਿੰਦੇ ਗਾਹਾਂ ਨੂੰ ਚਾਰ ਨਹੀਂ ਪਾਉਣਾ ਮੱਕੀ ਦਾ।
ਹਾਂ।
ਠੀਕ ਐ।
ਸਹੀ ਕਹਿੰਦੇ ਤੈਨੂੰ।
ਇਹ ਗਰਮ ਹੈ, ਤੱਤਾ ਤੱਤਾ ਹੈ।
ਤੱਤਾ ਗਰਮ ਹਾਂ।
ਜਿਵੇਂ ਤੱਤਾ ਗੁੜ ਨਹੀਂ ਹੁੰਦਾ, ਤੱਤਾ ਤੱਤਾ ਹੈ।
ਇਹ ਪੱਟਦੇ ਨੂੰ ਗਰਮ ਲੱਗੀ ਜਾਂਦਾ, ਮੈਸਾਂ ਖਾਂਦੇ ਉਦੋਂ ਫਿਰ ਗਰਮ ਲੱਗਦਾ ਹੀ ਆ।
ਮੈਂ ਤਾਂ ਰੀਸ ਹੀ ਕਰੀ ਐ ਤਾਂ।
ਰੀਸ ਕਰ ਲੈਣਾ ਤੂੰ।
ਹਾਂ, ਥੋੜੀ ਜਿਹੀ ਪਾਰਟੀ ਚ ਆ ਜਾਣਾ ਮੈਂ ਵੀ।
ਹਾਂ, ਫੁਕਰਾ ਨਾ ਤੂੰ। ਅੱਜ ਕੱਲ ਕਿਹਦੇ ਮਗਰ ਲੱਗਿਆ ਤੇ ਪਸ਼ੂ ਖਰਾਬ ਕਰਨਾ, ਮੈਂ ਤਾਂ ਤੂੰ ਨਹੀਂ ਖਾਣਾ।
ਇਹ ਤਾਂ ਗੱਲ ਤੇਰੀ ਠੀਕ।
ਤੇਰੇ ਨਾਲ ਵਗ ਚੱਲਿਆ ਕਰੂੰ।
ਹਾਂ।
ਕਾਰਡ ਭੁੱਕੀ ਦਾ ਖਵਾ ਦਿਆ ਕਰ।
ਹਾਂ।
ਬਸ ਬੱਲੇ ਬੱਲੇ।
ਗੱਲ ਸੁਣ ਤੂੰ ਮੇਰੀ, ਭੁੱਕੀ ਦੀ ਗੱਲ ਤੂੰ ਕਰਦਾ ਹੈ।
ਹਾਂ।
ਭੁੱਕੀ ਦਾ ਖਾ ਲਿਆ ਕਰ ਜਿੰਨੀ ਮਰਜ਼ੀ।
ਹੋਰ ਨਾ ਕਿਸੇ ਨਸ਼ੇ ਤੇ ਲੱਗ ਜੀ, ਭੁੱਕੀ ਨਾਲ ਬਿਮਾਰ ਨਹੀਂ ਹੁੰਦਾ ਬੰਦਾ।
ਉਹ ਭੁੱਕੀ ਨਾਲ ਬੰਦਾ ਘੋੜੇ ਵਰਗਾ ਹੋ ਜਾਂਦਾ ਯਾਰ।
ਪਰ ਆਪਾਂ ਨੀ, ਮੈਂ ਤੈਨੂੰ ਭੁੱਕੀ ਵੀ ਨਹੀਂ ਖਵਾਉਂਦਾ। ਟੋਕਰਾ ਛੱਟ ਕੇ ਘੰਟਾ ਨਹੀਂ ਮੁੜਿਆ। ਮੈਂ ਤੈਨੂੰ ਭੁੱਕੀ ਵੀ ਨਹੀਂ ਖਵਾਉਂਦਾ ਨਾ ਭਰਾਵਾ, ਮੇਰੇ ਨਾਲ ਹੀ।
ਹਾਂ, ਫਿਰ ਕੀ?
ਰੱਜ ਦਰਜੇ ਤੇ ਹੈ।
ਚੱਲ ਚੰਗਾ, ਤੂੰ ਟੋਕਰਾ ਪਾ।
ਹਾਂ, ਟੋਕਰਾ ਸੱਟ ਤੇ ਭਰ ਕੇ ਰੇੜੇ 'ਚ ਸੁੱਟ ਗਿਆ ਕਰਾਂ।
ਚੱਲ ਚੱਲ।
ਹਾਂ, ਨਾਨਕੀ ਨਹੀਂ ਆਇਆ ਵਾ।
ਉਹ ਚੱਲ।
ਸਿੱਟ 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 ਸਿੱਟ।
ਉਹ ਜਾਨਾ, ਉਹ ਚਕਾ ਤਾਂ ਦੇ ਯਾਰ ਇਹ।
ਲੈ ਚੱਕ ਲਾ, ਹਜੇ ਕਹਿੰਦਾ ਕਾਲ ਖਵਾ ਦੇ।
ਉਹ ਕਾਲ ਖਾ ਚੱਲਦਾ ਕੰਮ।
ਟੋਕਰਾ 10 ਕਿਲੋ ਦਾ ਚੱਕੀ ਦਾ।
ਏ ਪਤੰਦਰਾ ਮੱਥਾ ਮਰਾਊ ਯਾਰ। ਇਹ ਆ ਪਤਾ ਨਹੀਂ ਕੀ ਬੋਤਲਾਂ ਟੰਗੀਆਂ ਹੋਈਆਂ ਨੇ ਯਾਰ, ਦੇਖਾਂ ਨਾ ਨੇੜ ਕੇ। ਉਹ ਕੀ ਆ ਚਾਚਾ, ਆਹ ਬੋਤਲਾਂ ਕੀ ਆ ਇਹ? ਆਹ ਕੀ ਟੰਗਿਆ ਤੁਸੀਂ?
ਉਹ ਬੋਤਲਾਂ ਤਾਂ ਯਾਰ ਸੂਰਾਂ ਤੋਂ ਟੰਗੀਆਂ।
ਅੱਛਾ, ਵੀ ਜਦੋਂ ਬੱਚਾ ਸੂਰ ਆਉਂਦੇ ਹੋਣੇ, ਖੜਕਦੇ ਹੋਣਗੇ ਇਹ।
ਕਾਹਨੂੰ ਖੜਕਦੀਆਂ?
ਹਾਂ।
ਇਹਨਾਂ ਦੇ ਵਿੱਚ ਫਰਨੈਲ ਦੀਆਂ ਗੋਲੀਆਂ ਨਹੀਂ ਹੁੰਦੀਆਂ ਛੋਟੀਆਂ ਛੋਟੀਆਂ?
ਹਾਂ।
ਉਹ ਪਾਈਆਂ ਮਈਆਂ ਹਾਂ।
ਇਹਨਾਂ ਚ? ਅੱਛਾ, ਫਿਰ ਉਹਨਾਂ ਦਾ ਕੀ ਫਰਕ ਪੈਂਦਾ?
ਉਹ ਤੋਂ ਖੁਸ਼ਬੂ ਜੀ ਆਉਂਦੀ ਐ।
ਅੱਛਾ।
ਫੇਰ ਆਉਂਦੇ ਨਹੀਂ ਸੂਰ।
ਇਹਦੇ ਕੋਲੇ?
ਤਿੰਨ ਵਾਰੀ ਪੱਟਤਾ।
ਅੱਛਾ।
ਹਾਂ, ਡਾਰਾਂ ਆਉਂਦੀਆਂ 10 10 15 15 ਦੀਆਂ।
ਖਾਣ ਆਉਂਦੇ ਹੋਣਗੇ ਇਹਨੂੰ?
ਇਹਨੂੰ ਖਾਂਦੇ ਆ ਯਾਰ।
ਉਹ ਖਾਂਦੇ ਹੋਣ, ਕੀ ਕਰਨ ਵਿਚਾਰੇ, ਖਰਾਬ ਚੀਜ਼ ਹੀ ਖਾਣਗੇ, ਉਹ ਕੀ ਖਾਣਗੇ?
ਉਹ ਗੱਲ ਤਾਂ ਐਂ ਲੱਗਦੀ ਐ।
ਹਾਂ।
ਸੂਰ ਗੰਦ ਖਾਂਦੇ ਆ।
ਹੋਰ?
ਇਹ ਗੰਦ ਹੀ ਪਸ਼ੂਆਂ ਨੂੰ ਪਾਈ ਜਾਂਦੇ ਆ ਯਾਰ।
ਹੋਰ ਕੀ?
ਹੈਂ?
ਹੋਰ?
ਇੱਕ ਗੱਲ ਯਾਰ ਤੂੰ ਮੈਨੂੰ ਹੋਰ ਦੱਸ।
ਦੱਸ, ਸੁਣਾ।
ਤੂੰ ਅਚਾਰ ਤੇ ਪ੍ਰਚਾਰ ਕਰੀ ਜਾਂਦਾ, ਇਹ ਗਾਈਆਂ ਵਾਲੇ 200-200 ਗਾਂ ਦੇ ਫਾਰਮ ਆ ਜਿਹੜੇ, ਇਹ ਫਿਰ ਹਰਾ ਕਿੱਥੋਂ ਵੱਢਣਗੇ ਇੰਨਾ ਯਾਰ?
ਹਾਂ, ਉਹ ਚਾਚਾ, ਉਹਨਾਂ ਨੇ ਤਾਂ ਇਹ ਬਣਿਆ ਹੋਇਆ ਅਚਾਰ ਗਾਈਆਂ ਲਈ, ਇਹ ਆਪਣੇ ਮੈਸਾਂ ਲਈ ਨਹੀਂ ਹੈਗਾ ਇਹ।
ਗਾਈਆਂ ਲਈ। ਅੱਛਾ ਜੀ।
ਮੈਸਾਂ ਨੂੰ ਤਾਂ ਗਰਮ ਕਰਦਾ ਇਹ।
ਹਾਂ, ਇਹ ਤਾਂ ਗੱਲ ਤੇਰੀ ਹੈਗੀ ਐ।
ਹਾਂ।
ਸਾਡੇ ਬੂਰੀ ਮੈਂਸ ਐ।
ਹਾਂ।
ਜਦੋਂ ਮਾੜੀ ਗਰਮੀ ਹੋ ਜਾਂਦੀ ਐ, ਐਂ ਕਰਦੀ ਐ,
ਹਾਂ, ਹੌਂਕਦੀ ਐ ਨਾ, ਫੇਰ ਗਰਮ ਚੀਜ਼ਾਂ ਹੀ ਆ ਨਾ, ਉਹ ਕੀ ਕਰਨਾ ਯਾਰ।
ਐਂ ਕਰਦੀ। ਹਾਂ, ਇਹ ਖਾਏ ਤਾਂ ਗਰਮ ਉਹ ਫਸੀਆਂ ਵੀਆਂ ਖਾਂਦੀਆਂ।
ਇਹ ਕੰਮ ਕਰਦੇ ਨੇ ਵਿਚਾਰੇ, ਖਾਈ ਜਾਂਦੀਆਂ ਨੇ। ਹੋਰ ਲੈ ਆ ਜਾ।
ਹਾਂ, ਇੱਕ ਗੱਲ ਹੋਰ ਹੈਗੀ ਐ, ਜਿਹੜੀਆਂ ਗਾਈਆਂ ਰੇਲ ਗੱਡੀ ਦੇ ਇੰਜਣ ਜਿੱਡੀਆਂ ਜਿੱਡੀਆਂ, ਉਹਦਾ ਜੇ ਹਰਾ ਜਾ ਨਾ ਪਵੇ ਅਚਾਰ ਜਾ, ਉਹਦਾ ਡੱਕਣੀ ਨਾ।
ਹਾਂ। ਹਾਂ, ਉਹ ਚਾਚਾ ਹੋ ਬਥੇਰਾ ਕੁਝ, ਤੂੜੀਆਂ ਸਵਾਤਾਂ ਭਰੀਆਂ ਪਈਆਂ ਨੇ ਯਾਰ, ਟੋਕਰ ਉਹਦਾ ਪਾ ਦਿਆ ਕਰੋ ਯਾਰ ਮੈਸਾਂ ਨੂੰ।
ਉਹ ਮੈਂ ਤਾਂ ਬਥੇਰੇ ਤਰਲੇ ਮਾਰਦਾ, ਪਰ ਕਾਹਨੂੰ ਲੋਟ ਆਉਂਦਾ।
ਹੋਰ
ਤੂੰ ਐਂ ਕਰ ਫਿਰ, ਤੇਰਾ ਨਾਲ ਲੱਗ ਜੂ ਪਤਾ ਜ਼ੋਰ ਦਾ।
ਹਾਂ,
ਕੱਲ ਨੂੰ ਦੋ ਟੋਕਰੇ ਸੰਨੀ ਦੇ ਰਲਾਇਆ ਕਰ।
ਪੱਕਾ? ਮੈਂ ਰਲਾਊਂ ਯਾਰ।
ਪੱਕਾ? ਮੈਂ ਤਾਂ ਕਹਿਣਾ ਇਹਨੂੰ ਬੰਦ ਹੀ ਕਰ ਦੇ ਫਿਰ, ਬਾਹਲਾ ਕਰਦਾ ਯਾਰ।
ਬੰਦ ਕਰਦੇ ਉਹ ਸਿੱਟੇ ਮਿੱਟੀ ਦਾ ਦੇ ਯਾਰ, ਕਾਹਨੂੰ ਤੁਸੀਂ ਮੈਂ
ਹੈਂ, ਫੇਰ ਮੈਂ ਤਾਂ ਕਹਿਣਾ ਲਾ ਦੇ ਬੋਤਲਾਂ ਜਾਂ ਖਾ ਲੈਣਗੇ ਸੂਰ।
ਖਾ ਲੈਣਗੇ ਖਾਣਾ, ਆ ਜਾ ਚਕਾ ਲੈ ਮੈਨੂੰ।
ਹੈਂ, ਵੱਡਾ ਭਲੇ ਵਾਲਾ ਆ ਗਿਆ।
ਹੋਰ ਪੜੇ ਜ਼ੋਰ ਹੀ ਐ ਤੇ ਹੋਰ ਕੀ ਐ।
ਹਾਂ ਲੈ ਚੱਕ, ਖਾਸਾ ਜ਼ੋਰ ਲੱਗ ਗਿਆ ਨਾ।
ਮੁਸਕ ਦੇਖ ਕਿਵੇਂ ਮਾਰਦੇ ਆ, ਮੈਨੂੰ ਵੀ ਲੱਗਦਾ। ਘੋੜਾ ਸਹੀ ਕਹਿੰਦਾ ਵੀ ਅਚਾਰ ਨਾ ਪਾਈਏ ਆਪਾਂ।
ਹਾਂ, ਚੱਲ ਠੀਕ ਆ, ਨਹੀਂ ਪਾਉਂਦੇ ਗਾਹਾਂ ਨੂੰ ਨਹੀਂ ਪਾਉਂਦੇ ਆਪਾਂ, ਐਤਕੀ ਸਿਰੇ ਲਾ ਦੇ ਗੱਲ ਨੂੰ।
ਆਹੋ, ਪੱਕੀ ਗੱਲ ਹੋਵੇ।
ਬਸ ਪੱਕੀ ਐ,
ਬਾਜਾ ਮੇਰੀ ਗੱਲ ਮੰਨੇਗਾ ਨਾ, ਬਹੁਤ ਵਧੀਆ ਰਹੇਗਾ।
ਤੇਰੀਆਂ ਮੰਨ ਲਗਾ।
ਬਸ ਆਪਣੀ ਮੰਨੇਗਾ, ਹੋਰ ਮੰਨੇ ਕਿਹਨੂੰ?
ਚੱਕ ਚੱਕ ਕੇ